ਅਜਿਹੇ ਰੁੱਖ ਜੋ ਸਿਰਫ ਸਜਾਵਟ ਅਤੇ ਸੋਹਣੀ ਦਿੱਖ ਲਈ ਲਗਾਏ ਜਾਂਦੇ ਹਨ, ਜਿਨ੍ਹਾਂ ਤੋਂ ਸਾਨੂੰ ਨਾ ਤਾਂ ਛਾਂ ਪ੍ਰਾਪਤ ਹੁੰਦੀ ਹੈ, ਨਾ ਹੀ ਕੋਈ ਫਲ ਅਤੇ ਨਾ ਹੀ ਪੰਛੀਆਂ ਦੇ ਰਹਿਣ ਲਈ ਇਹਨਾਂ ਉੱਪਰ ਥਾਂ ਹੁੰਦੀ ਹੈ। ਅਜਿਹੇ ਰੁੱਖਾਂ ਨੂੰ ਲਗਾਉਣ ਨਾਲੋਂ ਚੰਗਾ ਹੈ ਕਿ ਰੁੱਖ ਨਾ ਹੀ ਲਗਾਏ ਜਾਣ, ਕਿਉਂਕਿ ਇਹਨਾਂ ਦਾ ਸਾਨੂੰ ਕੋਈ ਫਾਇਦਾ ਨਹੀਂ ਹੁੰਦਾ। ਅੱਜ ਪੰਜਾਬ ਦੀ ਧਰਤੀ ਨੂੰ ਅਜਿਹੇ ਰੁੱਖਾਂ ਦੀ ਲੋੜ ਹੈ ਜੋ ਵੱਧ ਤੋਂ ਵੱਧ ਇਸ ਨੂੰ ਢੱਕ ਸਕਣ, ਤਾਂ ਜੋ ਸੂਰਜ ਦੀਆਂ ਕਿਰਨਾਂ ਸਿੱਧੀਆਂ ਇਸ ਉੱਪਰ ਨਾ ਪੈਣ ਅਤੇ ਵੱਧ ਰਿਹਾ ਤਾਪਮਾਨ ਕੰਟਰੋਲ ਵਿੱਚ ਆ ਸਕੇ। ਸਤਿ ਸ਼੍ਰੀ ਅਕਾਲ ਦੋਸਤੋ, ਆਉਣ ਵਾਲੇ ਦਿਨਾਂ ਵਿੱਚ ਬਰਸਾਤਾਂ ਸ਼ੁਰੂ ਹੋ ਜਾਣਗੀਆਂ ਅਤੇ ਅਸੀਂ ਸਾਰਿਆਂ ਨੇ ਵੱਧ ਤੋਂ ਵੱਧ ਰੁੱਖ ਲਗਾਉਣੇ ਸ਼ੁਰੂ ਕਰ ਦੇਣੇ ਹਨ। ਪਰ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਕੁਝ ਰੁੱਖਾਂ ਦਾ ਜ਼ਿਆਦਾ ਪ੍ਰਚਾਰ ਹੋ ਰਿਹਾ ਹੈ ਜੋ ਸਾਡੇ ਇਲਾਕੇ ਦੇ ਨਹੀਂ ਹਨ, ਜਿਨ੍ਹਾਂ ਵਿੱਚ ਬਾਜ਼ ਜਾਂ Oak tree ਨਾਂ ਦੇ ਰੁੱਖ ਦੀ ਬਹੁਤ ਜ਼ਿਆਦਾ ਵਿਚਾਰ ਚਰਚਾ ਹੋ ਰਹੀ ਹੈ ਕਿ ਇਸ ਨੂੰ ਲਗਾਉਣ ਨਾਲ ਜ਼ਿਆਦਾ ਮੀਂਹ ਪੈਂਦੇ ਹਨ ਅਤੇ ਠੰਡਕ ਰਹਿੰਦੀ ਹੈ। ਪਰ ਦੋਸਤੋ, ਅਜਿਹੇ ਰੁੱਖਾਂ ਦਾ ਪ੍ਰਚਾਰ ਕਈ ਵਾਰ ਲੋਕ ਸਿਰਫ ਪੈਸਾ ਕਮਾਉਣ ਲਈ ਕਰਦੇ ਹਨ। ਇਸ ਰੁੱਖ ਦੀ ਔਨਲਾਈਨ ਬਹੁਤ ਜ਼ਿਆਦਾ ਡਿਮਾਂਡ ਵੱਧ ਚੁੱਕੀ ਹੈ ਅਤੇ ਇਸ ਦੀ ਬੀਜ ਦੀ ਵੀ ਜ਼ਿਆਦਾ ਖਰੀਦ ਵੱਧ ਚੁੱਕੀ ਹੈ। ਇਸ ਲਈ ਅਜਿਹੇ ਰੁੱਖਾਂ ਨੂੰ ਲਗਾਉਣ ਤੋਂ ਗੁਰੇਜ਼ ਕਰੋ, ਕਿਉਂਕਿ ਇਸ ਰੁੱਖ ਤੋਂ ਲੋਕ ਪੈਸਾ ਕਮਾ ਕੇ ਤੁਰਦੇ ਲੱਗਣਗੇ ਅਤੇ ਸਾਡਾ ਫਾਇਦੇ ਦੀ ਥਾਂ 'ਤੇ ਦੁੱਗਣਾ ਨੁਕਸਾਨ ਹੋਵੇਗਾ। ਸਾਡਾ ਸਮਾਂ ਵੀ ਖਰਾਬ ਹੋਵੇਗਾ ਅਤੇ ਪੈਸਾ ਵੀ। ਅੱਜ ਸਮੇਂ ਦੇ ਅਨੁਸਾਰ ਪੰਜਾਬ ਦੀ ਧਰਤੀ ਨੂੰ ਸਜਾਵਟੀ ਰੁੱਖਾਂ ਦੀ ਜ਼ਿਆਦਾ ਲੋੜ ਨਹੀਂ ਹੈ। ਪੰਜਾਬ ਦੀ ਧਰਤੀ ਨੂੰ ਅਜਿਹੇ ਰੁੱਖਾਂ ਦੀ ਲੋੜ ਹੈ ਜੋ ਵੱਧ ਤੋਂ ਵੱਧ ਇਸ ਨੂੰ ਸੂਰਜ ਦੀਆਂ ਸਿੱਧੀਆਂ ਕਿਰਨਾਂ ਤੋਂ ਬਚਾ ਸਕਣ। ਇਸ ਲਈ ਅਜਿਹੇ ਰੁੱਖਾਂ ਦੀ ਚੋਣ ਕਰੋ ਜੋ ਛੇਤੀ ਵੱਧ ਸਕਣ ਅਤੇ ਵੱਡੇ ਆਕਾਰ ਦੇ ਹੋਣ, ਤਾਂ ਜੋ ਸਾਡੀ ਧਰਤੀ ਸੂਰਜ ਦੀਆਂ ਸਿੱਧੀਆਂ ਕਿਰਨਾਂ ਤੋਂ ਬਚ ਸਕੇ। ਸਜਾਵਟੀ ਅਤੇ ਸਿੱਧੇ ਵਧਣ ਵਾਲੇ ਰੁੱਖਾਂ ਨੂੰ ਲਗਾਉਣ ਨਾਲੋਂ ਚੰਗਾ ਹੈ ਕਿ ਰੁੱਖ ਨਾ ਲਗਾਏ ਜਾਣ, ਕਿਉਂਕਿ ਇਹਨਾਂ ਦਾ ਸਾਨੂੰ ਕੋਈ ਵੀ ਫਾਇਦਾ ਨਹੀਂ ਹੁੰਦਾ। ਨਾ ਇਹਨਾਂ ਤੋਂ ਸਾਨੂੰ ਛਾਂ ਪ੍ਰਾਪਤ ਹੁੰਦੀ ਹੈ, ਨਾ ਹੀ ਕੋਈ ਫਲ ਪ੍ਰਾਪਤ ਹੁੰਦਾ ਹੈ ਅਤੇ ਨਾ ਹੀ ਇਹਨਾਂ ਉੱਪਰ ਪੰਛੀ ਆਪਣਾ ਆਲ੍ਹਣਾ ਬਣਾ ਕੇ ਰਹਿ ਸਕਦੇ ਹਨ। ਅਸੀਂ ਬਾਅਦ ਵਿੱਚ ਉਲਾਂਭੇ ਦਿੰਦੇ ਹਾਂ ਕਿ ਸਾਡੀਆਂ ਚਿੜੀਆਂ ਜਾਂ ਹੋਰ ਪੰਛੀ ਅਲੋਪ ਹੋ ਗਏ ਹਨ। ਉਹ ਕਿਧਰੇ ਵੀ ਅਲੋਪ ਨਹੀਂ ਹੋਏ। ਉਹਨਾਂ ਨੂੰ ਰਹਿਣ ਲਈ ਜੇਕਰ ਜਗ੍ਹਾ ਮਿਲੇਗੀ ਤਾਂ ਉਹ ਦੁਬਾਰਾ ਜ਼ਰੂਰ ਵਾਪਸ ਆਉਣਗੇ। ਅੱਜ ਤੁਹਾਨੂੰ ਕੁਝ ਅਜਿਹੇ ਰੁੱਖਾਂ ਦੀ ਜਾਣਕਾਰੀ ਦੇਵਾਂਗੇ ਜੋ ਹਰ ਮੌਸਮ ਵਿੱਚ ਅਡੋਲ ਖੜ੍ਹੇ ਰਹਿੰਦੇ ਹਨ ਅਤੇ ਜ਼ਿਆਦਾ ਗਰਮੀ ਅਤੇ ਠੰਡ ਦਾ ਉਹਨਾਂ ਉੱਪਰ ਕੋਈ ਅਸਰ ਨਹੀਂ ਹੁੰਦਾ। ਇਹਨਾਂ ਨੂੰ ਲਗਾ ਕੇ ਤੁਸੀਂ ਸਾਡੇ ਵਾਤਾਵਰਨ ਨੂੰ ਖਰਾਬ ਹੋਣ ਤੋਂ ਬਚਾ ਸਕਦੇ ਹੋ। ਇਹਨਾਂ ਰੁੱਖਾਂ ਵਿੱਚ ਸਭ ਤੋਂ ਪਹਿਲਾਂ ਵੱਡੇ ਆਕਾਰ ਦੇ ਰੁੱਖ, ਜਿਨ੍ਹਾਂ ਵਿੱਚ ਬੋਹੜ, ਪਿੱਪਲ ਅਤੇ ਪਿਲਕਣ ਆਉਂਦੇ ਹਨ। ਇਹਨਾਂ ਰੁੱਖਾਂ ਦੀ ਉਮਰ ਸੈਂਕੜੇ ਸਾਲ ਹੁੰਦੀ ਹੈ ਅਤੇ ਬਹੁਤ ਸਾਰੇ ਪੰਛੀ ਇਹਨਾਂ ਉੱਪਰ ਆਪਣਾ ਰੈਣ ਬਸੇਰਾ ਬਣਾ ਕੇ ਰੱਖਦੇ ਹਨ। ਇਹਨਾਂ ਰੁੱਖਾਂ ਨੂੰ ਲਗਾ ਕੇ ਅਸੀਂ ਸਾਡੇ ਵਾਤਾਵਰਨ ਨੂੰ ਬਚਾ ਸਕਦੇ ਹਾਂ। ਇਸ ਤੋਂ ਬਾਅਦ ਦਰਮਿਆਨੇ ਆਕਾਰ ਦੇ ਛਾਂ ਵਾਲੇ ਰੁੱਖ, ਜਿਨ੍ਹਾਂ ਵਿੱਚ ਜੰਡ, ਫਰਮਾਹ, ਸ਼ਰੀਂਹ, ਵਣ, ਜਾਮਣ, ਲਸੂੜਾ, ਇਹ ਰੁੱਖ ਅਸੀਂ ਲਗਾ ਸਕਦੇ ਹਾਂ। ਇਹ ਬਹੁਤ ਹੀ ਸਖਤ ਜਾਨ ਰੁੱਖ ਹਨ। ਇਸ ਤੋਂ ਇਲਾਵਾ ਇਸੇ ਸ਼੍ਰੇਣੀ ਦੇ ਸਜਾਵਟੀ ਰੁੱਖਾਂ ਵਿੱਚ ਬਾਲਮ ਖੀਰਾ, ਜਕਰੰਡਾ ਜਿਸ ਨੂੰ ਅਸੀਂ ਨੀਲੀ ਗੁਲਮੋਹਰ ਵੀ ਕਹਿੰਦੇ ਹਾਂ, ਅਮਲਤਾਸ ਅਤੇ ਟਕੋਮਾ ਹਨ। ਇਹਨਾਂ ਨੂੰ ਅਸੀਂ ਸਜਾਵਟੀ ਰੁੱਖਾਂ ਦੇ ਤੌਰ 'ਤੇ ਲਗਾ ਸਕਦੇ ਹਾਂ। ਇਹਨਾਂ ਰੁੱਖਾਂ ਨੂੰ ਅਸੀਂ ਪਾਰਕਾਂ, ਸੜਕਾਂ ਕਿਨਾਰੇ ਲਗਾ ਕੇ ਸਜਾਵਟ ਲਈ ਵਰਤ ਸਕਦੇ ਹਾਂ। ਇਸ ਤੋਂ ਬਾਅਦ ਛੋਟੇ ਕੱਦ ਵਾਲੇ ਸਜਾਵਟੀ ਰੁੱਖ, ਜਿਨ੍ਹਾਂ ਵਿੱਚ ਫੁੱਲਾਂ ਵਾਲੇ, ਦਵਾਈਆਂ ਵਾਲੇ ਅਤੇ ਹਰ ਤਰ੍ਹਾਂ ਦੇ ਰੁੱਖ ਮਿਲੇ ਹੋਏ ਹਨ। ਇਹਨਾਂ ਵਿੱਚ ਕਨੇਰ, ਬੋਗਨਵਿਲੀਆ, ਸੰਭਾਲੂ, ਅੜੂਸਾ, ਲੈਲਟਾਨਾ ਅਤੇ ਸਦਾਬਹਾਰ ਹਨ। ਇਹ ਰੁੱਖ ਬਹੁਤ ਹੀ ਸਖਤ ਜਾਨ ਹਨ ਅਤੇ ਹਰ ਤਰ੍ਹਾਂ ਦੇ ਮੌਸਮ ਵਿੱਚ ਵਧੀਆ ਅਡੋਲ ਖੜ੍ਹੇ ਰਹਿੰਦੇ ਹਨ। ਇਹ ਬਹੁਤ ਘੱਟ ਸਾਂਭ ਸੰਭਾਲ ਅਤੇ ਘੱਟ ਪਾਣੀ ਦੀ ਮੰਗ ਕਰਦੇ ਹਨ ਅਤੇ ਇਹਨਾਂ ਦੇ ਅਵਾਰਾ ਪਸ਼ੂ ਵੀ ਬਹੁਤ ਘੱਟ ਨੁਕਸਾਨ ਕਰਦੇ ਹਨ। ਇਹਨਾਂ ਨੂੰ ਲਗਾ ਕੇ ਅਸੀਂ ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਅਤੇ ਸੋਹਣਾ ਬਣਾ ਸਕਦੇ ਹਾਂ। ਇਹ ਸਾਰੇ ਵੱਡੇ, ਦਰਮਿਆਨੇ ਆਕਾਰ ਦੇ ਅਤੇ ਛੋਟੇ ਕੱਦ ਵਾਲੇ ਰੁੱਖ ਮੇਰੇ ਮਨਪਸੰਦ ਹਨ ਅਤੇ ਮੈਂ ਇਹ ਪਿੰਡ ਵਿੱਚ ਲਗਾਉਂਦਾ ਰਹਿੰਦਾ ਹਾਂ। ਕੁਝ ਪੁਰਾਣੇ ਸਮੇਂ ਤੋਂ ਵੀ ਲੱਗੇ ਹੋਏ ਹਨ। ਮੈਨੂੰ ਬਹੁਤ ਸਾਲ ਹੋ ਗਏ ਹਨ ਇਹਨਾਂ ਨੂੰ ਦੇਖਦਿਆਂ ਹੋਇਆਂ। ਇਹਨਾਂ ਉੱਪਰ ਕਿਸੇ ਵੀ ਮੌਸਮ ਦਾ ਕੋਈ ਵੀ ਅਸਰ ਨਹੀਂ ਹੁੰਦਾ ਅਤੇ ਇਹ ਕਾਫੀ ਸੋਕੇ ਨੂੰ ਵੀ ਸਹਾਰ ਲੈਂਦੇ ਹਨ ਅਤੇ ਠੰਡ ਨੂੰ ਵੀ ਸਹਾਰ ਲੈਂਦੇ ਹਨ। ਇਸ ਤੋਂ ਇਲਾਵਾ ਰੁੱਖ ਹੋਰ ਵੀ ਬਹੁਤ ਸਾਰੇ ਹਨ, ਜਿਨ੍ਹਾਂ ਵਿੱਚ ਨਿੰਮ, ਕਿੱਕਰ, ਬਰਕੈਨ, ਡੇਕ, ਲਾਲ ਗੁਲਮੋਹਰ, ਟਾਹਲੀ, ਬੇਰੀ, ਪਹਾੜੀ ਨਿੰਮ, ਇਹ ਰੁੱਖ ਵੀ ਲਗਾਉਣੇ ਜ਼ਰੂਰੀ ਹਨ। ਪਰ ਪਿਛਲੇ ਕੁਝ ਸਾਲਾਂ ਤੋਂ ਮੌਸਮ ਇਹਨਾਂ ਰੁੱਖਾਂ ਦਾ ਨੁਕਸਾਨ ਕਰ ਰਿਹਾ ਹੈ, ਜਿਸ ਵਿੱਚ ਇਸ ਸਾਲ ਕਿੱਕਰ ਅਤੇ ਨਿੰਮ ਨੂੰ ਠੰਡ ਨੇ ਕਾਫੀ ਨੁਕਸਾਨ ਕੀਤਾ ਅਤੇ ਹੁਣ ਗਰਮੀ ਦੇ ਮੌਸਮ ਵਿੱਚ ਡੇਕਾਂ ਅਤੇ ਹੋਰ ਛੋਟੇ ਮੋਟੇ ਜਿਵੇਂ ਕਿ ਫਾਈਕਸ ਹਨ, ਇਹ ਰੁੱਖ ਸੁੱਕ ਚੁੱਕੇ ਹਨ। ਇਸ ਲਈ ਦੋਸਤੋ, ਜੋ ਰੁੱਖ ਪਹਿਲਾਂ ਤੁਹਾਨੂੰ ਦੱਸੇ ਗਏ ਹਨ, ਇਹ ਬਿਲਕੁਲ ਅਡੋਲ ਹਰ ਮੌਸਮ ਵਿੱਚ ਖੜ੍ਹੇ ਰਹਿੰਦੇ ਹਨ ਅਤੇ ਇਹਨਾਂ ਉੱਪਰ ਗਰਮੀ ਠੰਡ ਦਾ ਕੋਈ ਵੀ ਅਸਰ ਨਹੀਂ ਹੁੰਦਾ। ਇਸ ਲਈ ਜਦੋਂ ਵੀ ਤੁਸੀਂ ਰੁੱਖ ਲਗਾਉਣੇ ਹਨ ਤਾਂ ਕੋਸ਼ਿਸ਼ ਕਰਿਓ ਕਿ ਅਜਿਹੇ ਰੁੱਖਾਂ ਦੀ ਚੋਣ ਕੀਤੀ ਜਾਵੇ। ਸਦਾਬਹਾਰ ਰੁੱਖਾਂ ਤੋਂ ਇਲਾਵਾ ਜੇਕਰ ਤੁਹਾਡੇ ਇਲਾਕੇ ਵਿੱਚ ਕੋਈ ਵੀ ਅਜਿਹਾ ਰੁੱਖ ਲੱਗਿਆ ਹੋਇਆ ਹੈ ਜੋ ਹਰ ਮੌਸਮ ਵਿੱਚ ਵਧੀਆ ਰਹਿੰਦਾ ਹੈ, ਤਾਂ ਕਮੈਂਟ ਬਾਕਸ ਵਿੱਚ ਉਸ ਦਾ ਨਾਂ ਜ਼ਰੂਰ ਦੱਸਿਓ ਤਾਂ ਜੋ ਮੇਰੀ ਜਾਣਕਾਰੀ ਵਿੱਚ ਹੋਰ ਵਾਧਾ ਹੋ ਸਕੇ ਅਤੇ ਅਜਿਹੇ ਰੁੱਖਾਂ ਨੂੰ ਵੱਧ ਤੋਂ ਵੱਧ ਲਗਾਓ ਤਾਂ ਜੋ ਧਰਤੀ 'ਤੇ ਵੱਧ ਰਿਹਾ ਤਾਪਮਾਨ ਕੰਟਰੋਲ ਕੀਤਾ ਜਾ ਸਕੇ ਅਤੇ ਸਾਡੇ ਅਲੋਪ ਹੋਏ ਪੰਛੀ ਵੀ ਵਾਪਸ ਆ ਸਕਣ। ਸੋ ਦੋਸਤੋ, ਜੇਕਰ ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ ਤਾਂ ਜੋ ਕਿਸੇ ਹੋਰ ਵੀਰ ਦੇ ਵੀ ਕੰਮ ਆ ਸਕੇ। ਅਜਿਹੀ ਵਧੀਆ ਜਾਣਕਾਰੀ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।